ਮਨੁੱਖ ਦੇ ਮਨ ਦੇ ਉਤਰਾਅ ਚੜ੍ਹਾਅ ਬਾਰੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸੁਖਮਨੀ ਸਾਹਿਬ ਜੀ ਦੀ ਬਾਣੀ ਅੰਦਰ ਹੁਕਮ ਕਰਦੇ ਨੇ ਕਿ ਪ੍ਰਮਾਤਮਾ ਜੀਵਾਂ ਵਿੱਚ ਵਰਤਦਾ ਏ ਤੇ ਜੀਵ ਦੀ ਹਾਲਤ ਇਸ ਤਰ੍ਹਾਂ ਹੁੰਦੀ ਏ, ਕਦੇ ਚਿੰਤਾ, ਕਦੇ ਖੁਸ਼ੀ ਤੇ ਕਦੇ ਹਾਸਾ। ਕਬਹੂ ਸੋਗ ਹਰਖ ਰੰਗ ਹੱਸੈ। ਕਦੇ ਤਾਂ ਇਨਸਾਨ ਚਿੰਤਾ ਵਿੱਚ ਹੁੰਦਾ ਏ, ਕਦੇ ਉਹ ਖੁਸ਼ੀਆਂ ਦੇ ਵਿੱਚ ਤੇ ਕਦੇ ਉਹ ਹਾਸੇ ਖੇਡੇ ਵਿੱਚ ਆਪਣੇ ਜੀਵਨ ਦੇ ਵਿੱਚ ਬਦਲਾਅ ਵੇਖਦਾ ਏ। ਕਦੇ ਖੁਸ਼ੀ ਵਿੱਚ ਅਸਮਾਨੀ ਚੜ੍ਹਾਈ ਤੇ ਕਦੇ ਉਹ ਚਿੰਤਾ ਦੇ ਵਿੱਚ ਆਪਣੇ ਆਪ ਨੂੰ ਪਾਤਾਲ ਦੀ ਡੂੰਘਾਈ ਤੱਕ ਲੈ ਜਾਂਦਾ ਏ। ਕਬਹੂ ਊਭ ਆਕਾਸ ਪਇਆਲ, ਕਦੇ ਖੁਸ਼ੀ ਵਿੱਚ ਨੱਚਣਾ ਤੇ ਕਦੇ ਸੁੱਤਿਆਂ ਰਹਿਣਾ। ਗੁਰੂ ਪਾਤਸ਼ਾਹ ਗੁਰਬਾਣੀ ਅੰਦਰ ਫਰਮਾਨ ਕਰਦੇ ਨੇ, ਕਬਹੂ ਨਿਰਤ ਕਰੇ ਬਹੁ ਭਾਂਤ, ਕਬਹੂ ਸੋਏ ਰਹੈ ਦਿਨ ਰਾਤ। ਕਦੇ ਗੁੱਸਾ ਤੇ ਕਦੇ ਨਿਮਰਤਾ। ਕਬਹੂ ਮਹਾ ਕ੍ਰੋਧ ਬਿਕਰਾਲ, ਕਬਹੂ ਸਰਬ ਕੀ ਹੋਤ ਰਵਾਲ। ਕਦੇ ਬਦਨਾਮੀ ਤੇ ਕਦੇ ਚੰਗਾ ਚੰਗਾ ਅਖਵਾਉਣਾ, ਕਦੇ ਉਪਦੇਸ਼ ਕਰਨਾ ਤੇ ਕਦੇ ਮੌਨ ਧਾਰਨ ਕਰ ਲੈਣਾ। ਇਹ ਸਭ ਪਰਮਾਤਮਾ ਦੇ ਹੀ ਰੰਗ ਨੇ। ਜੀਵ ਉਵੇਂ ਹੀ ਵਿਚਰਦਾ ਹੈ ਜਿਵੇਂ ਪਰਮਾਤਮਾ ਉਸ ਨੂੰ ਹੁਕਮ ਕਰਦਾ ਹੈ।